Amritsar ਚ ਬੱਸ ਫਲਾਈਓਵਰ ਤੋਂ ਹੇਠਾਂ ਡਿੱਗਣ ਨਾਲ ਇੱਕ ਸ਼ਖਸ ਦੀ ਮੌਤ ਹੋ ਗਈ ਹੈ, ਜਦਕਿ 25 ਲੋਕ ਇਸ ਹਾਦਸੇ 'ਚ ਜ਼ਖਮੀ ਹੋਏ ਨੇ। ਬੱਸ ਅੰਮ੍ਰਿਤਸਰ ਤੋਂ ਡੇਰਾ ਸੈਦਪੁਰ ਜਾ ਰਹੀ ਸੀ। ਜ਼ਖਮੀਆਂ ਨੂੰ ਇਲਾਜ ਲਈ ਗੁਰੂ ਰਾਮਦਾਸ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਸਥਾਨਕ ਲੋਕਾਂ ਮੁਤਾਬਕ ਹਾਦਸਾ ਡਰਾਈਵਰ ਦੀ ਲਾਪਰਵਾਹੀ ਕਾਰਨ ਵਾਪਰਿਆ ਹੈ। Amritsar 'ਚ ਇਹ ਹਾਦਸਾ ਹੋਇਆ। Amritsar 'ਚ ਜੋ ਬੱਸ ਸੀ ਫਲਾਈਓਵਰ ਤੋਂ ਹੇਠਾਂ ਡਿੱਗਣ ਨਾਲ ਇੱਕ ਸ਼ਖਸ ਦੀ ਮੌਤ ਹੋਈ ਹੈ, ਜਦਕਿ 25 ਲੋਕ ਇਸ ਹਾਦਸੇ 'ਚ ਜ਼ਖਮੀ ਹੋਏ ਨੇ। ਬੱਸ ਅੰਮ੍ਰਿਤਸਰ ਤੋਂ ਡੇਰਾ ਸੈਦਪੁਰ ਜਾ ਰਹੀ ਸੀ। ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਸਥਾਨਕ ਲੋਕਾਂ ਮੁਤਾਬਕ ਹਾਦਸਾ ਡਰਾਈਵਰ ਦੀ ਲਾਪਰਵਾਹੀ ਕਾਰਨ ਵਾਪਰਿਆ ਹੈ।
ਬੱਸ ਤੇਜ਼ ਆ ਰਹੀ ਸੀ ਬਹੁਤ ਜੀ। ਉਹਨੇ ਮੋਬਾਈਲ ਲਾਇਆ ਜੀ, ਜਿਹੜੀ ਵਿੱਚ ਸਵਾਰੀਆਂ ਦੱਸਣ ਡੀਆਂ, ਉਹਨੇ ਮੋਬਾਈਲ ਲਾਇਆ, ਮੋਬਾਈਲ ਦੀ ਨਿਗਹਿਲੀ ਕਰਕੇ ਵੀ ਇਹਦਾ ਐਕਸੀਡੈਂਟ ਹੋਇਆ ਜੀ।
ਤੁਸੀਂ ਕੀ ਕੀਤਾ ਜਦੋਂ ਇੱਥੇ ਬੱਸ ਪਲਟੀ?
ਬੱਸ ਪਲਟੀ ਜੀ, ਅਸੀਂ ਤੇ ਆਣ ਕੇ ਜਿੰਨੀ ਸਾਡੇ ਕੋਲ ਹੈਲਪ ਹੋਈ, ਅਸੀਂ ਤੇ ਬੱਸ ਨੂੰ ਪਲਟੀ ਸਿੱਧੀ ਕੀਤਾ ਜੀ। ਥੱਲੇ ਸਵਾਰੀਆਂ ਕੱਢੀਆਂ, ਜਿਹੜੀ ਇੱਕ ਦੀ ਤੇ ਡੈਥ ਹੋ ਗਈ ਇੱਥੇ ਮੌਕੇ ਤੇ ਜੀ, ਤੇ ਬਾਕੀ ਜਿਹੜੇ ਮੇਰੇ ਖਿਆਲ 20 25 ਤੋਂ ਜ਼ਿਆਦਾ ਬੰਦੇ ਜਿਹੜੇ ਉਹਨਾਂ ਨੂੰ ਸੱਟਾਂ ਬਹੁਤ ਜ਼ਿਆਦੀਆਂ ਲੱਗੀ, ਕਿਸੇ ਦੇ ਸਿਰ 'ਚ ਲੱਗੀ, ਕਿਸੇ ਦੀ ਲੱਤ ਤੇ ਲੱਗੀ ਹੈ ਜੀ।
ਇਹ ਬੱਸ ਐਕਸੀਡੈਂਟ ਹੋਇਆ ਜੀ। ਅੰਮ੍ਰਿਤਸਰ ਤੋਂ ਮਹਿਤਾ ਨੂੰ ਬੱਸ ਜਾ ਰਹੀ ਸੀ ਸੈਦਪੁਰ ਡੇਰੇ ਤੇ, ਤੇ ਵੱਲਾ ਬਾਈਪਾਸ ਤੇ ਜਿਹੜੀ ਉਹਦੀ ਬੱਸ ਆਊਟ ਆਫ ਕੰਟਰੋਲ ਹੋ ਕੇ ਪਲਟ ਗਈ ਆ, ਤੇ ਜਿਹਦੇ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਆ ਤੇ 25 ਤੋਂ 30 ਬੰਦੇ ਜਿਹੜਾ ਜਿਨ੍ਹਾਂ ਨੂੰ ਗੁਰੂ ਰਾਮਦਾਸ ਹਸਪੀਟਲ ਐਡਮਿਟ ਕਰਾਤਾ, ਜਿਹਨਾਂ ਦਾ ਇਲਾਜ ਚੱਲ ਰਿਹਾ।